ਜਿਹੜੇ ਧੀਆ ਦੇ ਪੇਕੇ ਹੁੰਦੇ ਨੇ ਨਾ ਮਾਪਿਓ ਨਾਲ ਹੀ ਹੁੰਦੇ ਨੇ ਤੇ ਜਿਹੜੇ ਦੋਤੇ ਦੋਤੀਆਂ ਦੇ ਨਾਨਕੇ ਹੁੰਦੇ ਨੇ ਨਾ ਉਹ ਨਾਨਾ ਨਾਨੀ ਨਾਲ ਹੀ ਹੁੰਦੇ ਨੇ ਠੀਕ ਹੈ ਜੇ ਨਾਨਾ ਨਾਨੀ ਦਾ ਪਿਆਰ ਭਾਈ ਪਰਜਾਈ ਤੋਂ ਮਿਲ ਜੇ ਤਾਂ ਨਾਨਾ ਨਾਨੀ ਨੂੰ ਕੌਣ ਯਾਦ ਕਰੇ ਉਹ ਆਪ ਹੀ ਕਹੀਏ ਬੇਬੇ ਮੈਂ ਕਰਾ ਕਰੋ ਬਾਹ ਫੜ ਕੇ ਗੱਡੀ ਨਹੀਂ ਨਹੀਂ ਮਾਨਦਰ ਹੁੰਦਾ ਪਰ ਜੇ ਮਾਨਦਰ ਕਰਦੇ ਨੰਤਾ ਫੇਰ ਰਹਿੰਦੀਆਂ ਹੁੰਦੀਆਂ ਨੇ ਕੀ ਹੋ ਗਿਆ ਬੁੱਤਰ ਹੋਈ ਜਾਂਨੇ ਮਾਂ ਨੇ ਥੱਪੜ ਮਾਰਦੀ ਸੀ ਕੇ ਥੱਪੜ ਕੇ ਮਾਰਦੀ ਸੀ ਕੀ ਗੱਲ ਇਹੋ ਜਿਹਾ ਕੀ ਕਰਤਾ ਤੈ ਥੱਪੜ ਮਾਰਨ ਵਾਲਾ ਹਾਂ ਸੁਮਨ ਕੀ ਗੱਲ ਕੁੜੇ ਤੂੰ ਕੁੜੀ ਤੇ ਥੱਪੜ ਮਾਰਦੀ ਸੀਗੀ ਮੈਂ ਨਹੀਂ ਥੱਪੜ ਦਾ ਕਾਨੂੰ ਮਾਰੇ ਤੂੰ ਹੀ ਬੋਲੀ ਜਾਂਦੀ ਐ ਮੂੰ ਹੀ ਕੋ ਬੋਲੀ ਜਾਂਦੀ ਐ ਜੇ ਭਾਈ ਤੁਸੀਂ ਸਾਨੂੰ ਨਹੀਂ ਚੱਲ ਸਕਦੇ ਨਾ ਆਿਆਂ ਨੂੰ ਅਸੀਂ ਆਪ ਦਾ ਵਗ ਜਾਨੇ ਆ ਪਹਿਲਾਂ ਤਾਂ ਸਵੇਰੇ ਰੋਟੀ ਤੋਂ ਜਵਾਬ ਦੇਤਾ ਕੱਲ ਚੱਲਣ ਦੀ ਨਹੀਂ ਹੈਗੀ ਦੀ ਮੇਰਾ ਸਿਰ ਦੁਖੀ ਹੁੰਦਾ ਸੀ ਇਹ ਉੱਥੇ ਸ਼ੋਰ ਕਰੀ ਜਾਂਦੀ ਸੀ ਆਹ ਇਹ ਕਿੰਨਾ ਕੁ ਸ਼ੋਰ ਕਰਦੀ ਹੈ ਪਤਈਏ ਮੈਨੂੰ ਮੇਰੀ ਧੀ ਰਾਹ ਵੀ ਕਿੰਨਾ ਕੁ ਸ਼ੋਰ ਕਰਦੀਏਗੀ ਮੈਂ ਦੀਦੀ ਨੂੰ ਦੋ ਵਾਰੀ ਕਹਤਾ ਵੀ ਨਾ ਰੋਣਾ ਪਰ ਨਾ ਰੋਣਾ ਪਾ ਵੀ ਬਾਰੇ ਜਾ ਕੇ ਖੇਡ ਲੈ ਇਹ ਹਟੀ ਨਹੀਂ ਮੈਂ ਦੇ ਥੱਪੜ ਦਾ ਕਾਹਨੂੰ ਮਾਰਿਆ ਗਏ ਤੇ ਨਾ ਮੇਰੀ ਤੇ ਝੂਠ ਬੋਲਦੀ ਐ ਵੀ ਥੱਪੜ ਮਾਰਦੀ ਸੀਗੀ ਐਡੀ ਵੱਡੀ ਹੋ ਗਈ ਇਹਨੇ ਕਦੇ ਝੂਠ ਨਹੀਂ ਬੋਲਿਆ ਸਾਰਾ ਪਤਾ ਹੈਗਾ ਇਹਨੂੰ ਠੀਕ ਹੈ ਇੱਥੇ 4 ਦਿਨ ਛੁੱਟੀਆਂ ਕਰਕੇ ਆਏ ਸੀ ਵੀ ਨਵੀਂ ਪਰਜਾਈ ਦੇ ਪੱਕੀਆਂ ਰੋਟੀਆਂ ਖਾ ਕੇ ਆਵਾਂਗੇ ਤੂੰ ਤਾਂ ਦੇ ਰੰਗ ਦਿਖਾਉਣ ਵੀ ਲੱਗ ਗਈ ਨਾ ਦੀਦੀ ਮੈਂ ਕੀ ਰੰਗ ਦਿਖਾਤੇ ਤੁਹਾਨੂੰ 4 ਦਿਨ ਹੋ ਗਏ ਆਇਆ ਇਹਨੂੰ ਮੈਂ ਕਿਸੇ ਕੰਮ ਨੂੰ ਕਿਹਾ ਸੀ ਉਹਨੂੰ ਅੱਜ ਤੁਹਾਨੂੰ ਰੋਟੀ ਬਣਾਉਣੀ ਪੈਗੀ ਅੱਜ ਤੁਸੀਂ ਕਿਵੇਂ ਕਰਦੇ ਹੋਗੇ ਚੱਲ ਕੋਈ ਨਵੀਂ ਵਾਲਾ ਫਿਰ ਕੀ ਹੋ ਗਿਆ ਜਿਸ ਵਾਂਗ ਮੜੇ ਕੁਰਤਾ ਹੁਣ ਇਹਦੀ ਤੇ ਵੀ ਕੁਛ ਲੱਗਦੀ ਹੋਈ ਐ ਐ ਨਾ ਕਰ ਤੂੰ ਕੋਈ ਨਾ ਕੀ ਗੱਲ ਹੋ ਰਹੀ ਕਿਉਂ ਰੌਲਾ ਪਾਇਆਗਾ ਕੀ ਗੱਲ ਹੋਣੀ ਸੀ ਵੀਰੇ ਸਵੇਰੇ ਅਸੀਂ ਉਧਰ ਚਾਚੇ ਕੇ ਘਰੇ ਵਾਗ ਗਏ ਅਸੀਂ ਸੋਮਨ ਨੂੰ ਐ ਕਹਿ ਕੇ ਗਏ ਸੀ ਵੀ ਆ ਕੇ ਰੋਟੀ ਖਾਵਾਂਗੇ ਠੀਕ ਹੈ ਜੇ ਹੁਣ ਮੈਂ ਆਈ ਨੂੰ ਕਿਹਾ ਵੀ ਰੋਟੀ ਬਣਾ ਦੇ ਕਹਿੰਦੀ ਮੇਰਾ ਸਿਰ ਦੁਖੀ ਜਾਂਦਾ ਹੈਗਾ ਕਹਿੰਦੀ ਮੈਂ ਇੱਥੇ ਤਾਂ ਰੋਟੀ ਬਣਦੀ ਨਹੀਂਗੀ ਤੇ ਆ ਜਵਾਕ ਲਈ ਉੱਥੇ ਮਾੜਾ ਮੋਟਾ ਕੁਝ ਚੱਕ ਤਰ ਲਿਆ ਹੋਊਗਾ ਖੜਕਾ ਦੜਕਾ ਹੋ ਗਿਆ ਹੋਊਗਾ ਇਹਨੂੰ ਕਹਿੰਦੀ ਮੇਰੇ ਸਰਾਣੇ ਕਿਉਂ ਸ਼ੋਰ ਮਚਾਏਗਾ ਮੈਂ ਤੇਰੇ ਥੱਪੜ ਮਾਰੂੰਗੀ ਠੀਕ ਹੈ ਜਵਾਕ ਨੂੰ ਸਮਝਾ ਦੇ ਪਿਆਰ ਨਾਲ ਕਹੇ ਦੇ ਐ ਥੋੜੀ ਹੁੰਦਾਗਾ ਵੀ ਜਵਾਕ ਨੂੰ ਐਂ ਕਰੀ ਜਾਵੇ ਚਿਰ ਕਹਿੰਦੇ ਜਾਵੇ ਮਾਰਨ ਤਾਈਂ ਜਾਵੇ ਮੇਰੀ ਗੱਲ ਸੁਣੋ ਜੀ ਮੈਂ ਦੋ ਵਾਰੀ ਕਹਤਾ ਵੀ ਬਾਰੇ ਜਾ ਕੇ ਖੇਡ ਲੈ ਹੁਣ ਜਦ ਉੱਥੇ ਰੌਲਾ ਪਾਈ ਗਈ ਮੈਂ ਮਾੜੀ ਜੀ ਘੂਰਤੀ ਹੁਣ ਇੱਕ ਤਾਂ ਬੰਦਾ ਪੈਂਦੀ ਬਿਮਾਰ ਉਸ ਤੋਂ ਘਬਰਾਟ ਹੋਈ ਜਾਂਦੀ ਹੈ ਉੱਪਰ ਇਹ ਉੱਥੇ ਕਿਚ ਕਿਚ ਕਰੀ ਜਾਂਦੀ ਹੈ ਕਿ ਖੜੀ ਆਏ ਪਤ ਬਾਤ ਜੀ ਤੂੰ ਸੋਣਾ ਐਵੇਂ ਨਹੀਂ ਕਰਨਾ ਸੀਗਾ ਮਸਾ ਤਾਂ ਭੈਣ ਸੁੱਤਿਆਂ ਕੱਟਣਾ ਹੁੰਦੀ ਹੈਗੀ ਨਾਲੇ ਭੈਣ ਨੇ ਸਾਡਾ ਬਹੁਤ ਕੀਤਾਗਾ ਉਹ ਮਸਾ ਸੁੱਖ ਦਾ ਸਾਹ ਲੈਣ ਆਈ ਸੀਗੀ ਤੂੰ ਹੁਣ ਐਂ ਕਰਦੀ ਐਂਗੀ ਜੇ ਤੁਹਾਨੂੰ ਐਂ ਲੱਗਦਾ ਮੈਂ ਕਰਦੀ ਐਂਗੀ ਮੈਂ ਹਰ ਮਾਲ ਤੇ 4 ਦਿਨ ਪੈਕੀ ਲਾਇਓਨੀਆ ਹੁਣ ਭੈਣ ਤਾਂ ਹੈਗੀ ਇੱਥੇ ਸੋਡੀ ਰੋਟੀ ਬਣਾਉਣ ਨੂੰ ਚੱਲ ਕੋਈ ਨਾ ਦੇਖਦੇ ਆਂਗੇ ਬੇਬੇ ਮਤਾਏਂਗੇ ਨਾ ਸੀਗਾ ਸੁਮਨ ਨੂੰ ਛੱਡਣਾ ਵਾ ਬਾਲਾ ਕਰੀ ਜਾਂਦੀ ਹੈਗੀ ਨਹੀਂ ਵੀਰੇ ਸੁਮਨ ਨੂੰ ਨਾ ਤੂੰ ਛੱਡ ਕੇ ਆ ਅਸੀਂ ਜਾਣਦੇ ਆਂਗੇ ਸਾਡੀ ਵਾਲੀ ਉਹਨੂੰ ਦਿੱਕਤ ਆਈ ਜਾਂਦੀ ਹੈ ਜੀ ਠੀਕ ਹੈ ਮੈਂ ਉਤਾਰ ਨੂੰ ਕਰਦੀ ਆਂ ਜੀ ਫੋਨ ਉਹ ਸਾਨੂੰ ਆ ਕੇ ਲੈ ਜਾਊਗਾ ਕੁਝ ਬਾਲੀ ਦਿਨ ਲਾਉਣਾ ਆਈ ਦੀ ਤਿੰਨ ਤਾਂ ਅਜੇ 8 ਦਿਨ ਹੋਏ ਨੇ ਆਈ ਨੂੰ ਨਹੀਂ ਬੇਬੇ ਜਿਹੜੇ ਦਿਨ ਲਾਗੇ ਬਹੁਤ ਨਹੀਂਗੇ ਲਵੀਰਪਾਲ ਤੂੰ ਜਾਂਦੀ ਵੀ ਹੈ ਹੋਰ ਪੂਆ ਜੀ ਜਾਣੀ ਹੈਗੀ ਜਦੋਂ ਰੰਗ ਟੰਗ ਦਾ ਪਤਾ ਲੱਗ ਜੇ ਪਹਿਲੀ ਰਿਸਕ ਜੇ ਬੇਇੱਜ਼ਤੀ ਕਰਾਉਣ ਤੋਂ ਰੰਗ ਟੰਗ ਤਾਂ ਵੀਰਪਾਲ ਮੈਂ ਵੀ ਦੇਖੀ ਜਾਨੀ ਹੈਗੀ ਕੌਣ ਐਨੇ ਦਿਨ ਕਿਸੇ ਨੂੰ ਚਰਦਾ ਹੈਗਾ ਮੈਂ ਵੀ ਜਾਨਨੀ ਆ ਭਾਈ ਬੇਇੱਜ਼ਤੀ ਕਰਾ ਕੇ ਤਾਂ ਫੇਰ ਜਾਉਂਗੀ ਲੈ ਪੋ ਤੂੰ ਵੀ ਜਾਣੇ ਤੂੰ ਉੱਤਰ ਹੈ ਨਾ ਭਾਈ ਜਦੋਂ ਤੇਰੀ ਭੈਣ ਦੀ ਬੇਇੱਜ਼ਤੀ ਕਰਤੀ ਮੈਂ ਤਾਂ ਕਹਾ ਪੂਆ ਰਹੇਗੀ ਨਾਲੇ ਮੈਂ ਵੀਰਪਾਲ ਦੀ ਕੀ ਬੇਸਤੀ ਕਰਤੀ ਨਾਲੇ ਮੈਂ ਤਾਂ ਉਹਨਾਂ ਨੂੰ ਕੁਝ ਕਿਹਾ ਵੀ ਨਹੀਂ ਹੈਗਾ ਜਾਣ ਕਰਨਾ ਤਾਂ ਉਹਨਾਂ ਦੀ ਮਰਜ਼ੀ ਹੈਗੀ ਕਰ ਦਈਏ ਬੇਬੇ ਮੈਂ ਅਵਤਾਰ ਨੂੰ ਫੋਨ ਵੀ ਸਾਨੂੰ ਆ ਕੇ ਲੈ ਜਾ ਚੰਗਾ ਕਹੀ ਨਹੀਂ ਭਾਈ ਫੇਰ ਲੱਗ ਜਾ ਚਲੋ ਮੈਨੂੰ ਵੀ ਛੱਡਿਆ ਆਇਓ ਮੈਂ ਵੀ ਲਾ ਆਉਂਗਾ ਉਹਦੇ ਪਿੰਡ ਚਾਰ ਦਿਨ ਚਲ ਕੋਈ ਨਹੀਂ ਛੱਡਿਆ ਆਉਂਗਾ ਸਮਨਾ ਸਮਨਾ ਹਾਂ ਬੇਬੇ ਕੀ ਕੰਮ ਹੈ ਕੰਮ ਕੀ ਹੈ ਨਹੀਂ ਤਾਂ ਉਹਦੀ ਤਿਆਰੀ ਕਰਾ ਦੇ ਨਾਲੇ ਉਹਨੂੰ ਖੇਸ ਸੂਟ ਦੇ ਦੇ ਕੱਢ ਕੇ ਉਹ 10 ਦਿਨ ਲੱਗੀ ਹੋ ਵਿਚਾਰੀ ਸੂਟ ਸਾੜ ਦੇ ਬੇਬੇ ਹੈ ਨਹੀਂ ਕਿ ਕਰੇ ਮਾਨਸਾ ਮਿੱਥੋਂ ਗਿਆ ਨਹੀਂ ਜਾਏ ਨਹੀਂ ਗਿਆ ਹੈਗਾ ਫੇਰ ਤੂੰ 2000 ਰੁਪਿਆ ਦੇ ਦੇ 2000 ਬੇਬੇ ਕਿੱਥੇ ਮੇਰੇ ਲਵੇ ਹੁਣ ਉਹ ਦੋਨੇ ਨੇ ਡਿਊਟੀ ਤੇ ਲੱਗੇ ਹੋਏ ਨੇ ਜਾਂਦੀ ਨੂੰ 100 ਰੁਪਿਆ ਦੇ ਦਿਓ ਹੁਣ 300 ਤਾਂ ਦਿੰਦੇ ਹੁੰਦੇ ਨੇ ਵੀਰੇ ਪੈਸੇ ਨਹੀਂ ਬੇਬੇ ਕੋਈ ਨਾ ਮੈਂ 100 ਰੁਪਿਆ ਲੈ ਕੇ ਦੇ ਦੂੰਗੀ 100 ਰੁਪਿਆ ਦੇ ਦੇ ਤੁਸੀਂ ਉਹਨਾਂ ਨੂੰ 100 ਰੁਪਿਆ ਹਾਂ ਬੇਬੇ ਮੈਂ ਲੈ ਕੇ ਦੇ 100 ਤਾਂ ਕੁੜੀ ਨੂੰ ਦੇਵਾਂਗੇ ਦੋਨੇ ਮਾਮਾ ਧੀਆਂ ਦੀ ਬੇਬੇ ਇੱਕ ਗੱਲ ਹੈਗੀ ਇੱਕ ਨੂੰ ਦੇ ਦਿਓ 100 ਰੁਪਿਆ ਹਾਲੇ ਬੇਬੇ 100 ਰੁਪਏ ਜਨਦੀ ਨੂੰ ਦੇ ਦੇ। ਇਹ ਬੇਬੇ ਦਾ ਬਾਹਰ ਹੀ ਬੈਠੀਏਗੀ। ਆ ਗਿਆ ਤਰ? ਨਾ, ਅਸੀ ਕਾਵੇ। ਜਸਤ। ਹੋਗੀ ਵੀਰਪਾਲ ਤੇਰਾ? ਹਾਂ ਤੇ ਯਾਰ। ਚਲ ਮਾਰੋ ਆਵਾਜ਼ ਫਿਰ ਜਾਣਾ ਮੈਂ ਕਾਲੀ ਹੈਗੀ। ਵੀਰਪਾਲ ਆ ਜਾ ਭਾਈ। ਚਲ ਚੰਗਾ ਬੇਬੇ ਚਲਦਾ ਮੈਂ ਤਾਂ ਚਾਹ ਪਾਣੀ ਰੋਟੀ ਟੁੱਕ ਤੱਕ ਨਹੀਂ ਨਹੀਂ ਮੈਨੂੰ ਇੱਕ ਤਾਂ ਛੁੱਟੀ ਹੈ ਕਿ ਮੈਨੂੰ ਕੰਮ ਬਲੇ ਆ ਗਿਆ ਅੱਜ ਅੱਛਾ ਚਲ ਆ ਜਾ ਵੀਰਪਾ ਤੁਸੀਂ ਠੀਕ ਹੈ ਜੀ ਮੈਂ ਬੇਬੇ ਨੂੰ ਚੰਗਾ ਬੇਬੇ ਫਿਰ ਮੈਂ ਤਾਂ ਜਾਣੀ ਆ ਚੰਗਾ ਲੈ ਫੜਾ ਹਾਤਾ ਤੇਰੇ ਸ਼ੂਟ ਦੇ ਪੈਸੇ ਨਹੀਂ ਬੇਬੇ ਅਸੀਂ ਪੈਸੇ ਲੈਣ ਨਹੀਂ ਆਏ ਬੇਬੇ ਠੀਕ ਹੈ ਜਦੋਂ ਅਸੀਂ ਆਉਨੇ ਆ ਨਾ ਘਰੇ ਆਈ ਤੀ ਦੇ ਪਰ ਜਾਈ ਤਾਂ ਹੱਸ ਕੇ ਬੁਲਾ ਲੇ ਤੇ ਪਾਈ ਸਿਰ ਤੇ ਹੱਸ ਕੇ ਹੱਥ ਧਰ ਦੇ ਉਹ ਕਰੋੜਾਂ ਵਰਗੀ ਹੈਗਾ ਨਹੀਂ ਨਹੀਂ ਇਹ ਤਾਂ ਮੈਂ ਦਿਨ ਨਹੀਂ ਆਗੀ ਤੂੰ ਲੈ ਨਹੀਂ ਫਿਰ ਜੂਨ ਦੀਆਂ ਛੁੱਟੀਆਂ ਮੈਂ ਲੈ ਆਈ ਸੀ ਠੀਕ ਹੈ ਚਾਰ ਦਿਨ ਮਿਲ ਕੇ 10 ਮਿਲ ਕੇ ਇਹ ਤਾਂ ਮੈਂ ਦਿਨ ਨਹੀਂ ਆਉਂਦਾ ਕਿ ਇਹ ਚ ਲਲਾ ਕੱਖਾ ਨਹੀਂ ਵੇ ਬੇ ਮੇਰੀ ਗੱਲ ਸੁਣੋ ਪੈਸੇ ਦਾ ਤੂੰ ਰੱਖ ਲੈ ਐਵੇਂ ਕਰ ਚ ਨਾ ਬਾਲਾ ਵੱਡਾ ਕਲੇਸ਼ ਸਿਰ ਜੂਗਾ ਮੈਂ ਤਾਂ ਐ ਕਹਿਨੀ ਆ ਜਿਹੜੇ ਤੀਆਂ ਦੇ ਪੇਕੇ ਹੁੰਦੇ ਨੇ ਨਾ ਮਾਪਿਓ ਨਾਲ ਹੀ ਹੁੰਦੇ ਨੇ ਤੇ ਜਿਹੜੇ ਦੋਤੇ ਦੋਤੀਆਂ ਦੇ ਨਾਨਕੇ ਹੁੰਦੇ ਨੇ ਨਾ ਉਹ ਨਾਨਾ ਨਾਨੀ ਨਾਲ ਹੀ ਹੁੰਦੇ ਨੇ ਠੀਕ ਹੈ ਜੇ ਨਾਨਾ ਨਾਨੀ ਦਾ ਪਿਆਰ ਬਾਈ ਪਰਜਾਈ ਤੋਂ ਮਿਲ ਜੇ ਤਾਂ ਨਾਨਾ ਨਾਨੀ ਨੂੰ ਕੌਣ ਯਾਦ ਕਰੇ ਠੀਕ ਹੈ ਵੇ ਬੇ

ਔਰ ਮੈਨੂੰ ਕਾਲੀ ਸੀ ਕੰਮ ਜੇ ਸੀ ਚਾਹ ਪਾਣੀ ਨਾ ਨਾ ਬਸ ਗੁਜ਼ਾਰਾ ਕੀਤਾ ਟੁੱਪੀ ਵਾਲੀਏ ਤੁਸੀਂ ਠੰਡੇ ਹੋਏ ਵਗ ਜਾਂਦੇ ਹੋ ਮੈਨੂੰ ਕੰਮ ਦੇ ਦੋ ਤਨ ਥਾਈ ਜਾਣਾ ਹੈ ਅੱਜ ਮਸਾਂ ਦਾ ਚਲ ਚੰਗਾ ਪਹਿਣੇ ਚੰਗਾ ਜਿਉਂਦਾ ਬਸਦਾ ਰਹੇ ਪਰਮਾਤਮਾ ਤੈਨੂੰ ਤਰੱਕੀਆਂ ਵੱਲ ਸੇ ਚੜਦੀ ਕਲਾ ਰੱਖੇ ਹਾਂ ਚੰਗਾ ਪੁਆਈ ਮੈਂ ਵੀ ਰਸਾ ਜੀ ਜਾਊਂਗੀ ਤੇ ਭਾਇਆ ਬੁੱਤ ਠੀਕ ਹੈ ਬੁੱਤ ਲੈ ਵੀ ਫੇਰ ਮੈਂ ਵੀ ਜਾਣੀ ਹੁਣ ਤੂੰ ਤਾਂ ਦੋ ਦਿਨ ਲਾਂਦੀ ਜੀ ਲੱਗ ਜਾਂਦਾ ਸਾਡਾ ਹੁਣ ਤੈਨੂੰ ਪਤਾ ਹੈਗਾ ਹੁਣ ਬਹੂ ਆਈ ਹੋਈ ਐ ਘਰੇ ਆਖੂ ਇੰਨੇ ਦਿਨ ਹੋ ਗਏ ਮੰਮੀ ਨੂੰ ਗਈ ਨੂੰ ਵੀ ਹਜੇ ਥਾਈ ਨਹੀਂ ਆਈ ਅੱਜ ਗਈ ਤੇ ਉਹ ਸਵੇਰੇ ਰਹਿ ਕੇ ਪਰਸੋਂ ਵਗ ਜਾਂਦੀ ਤਰਦੀ ਹੁਣ ਕਿੰਨੇ ਦਿਨ ਲਾ ਗਈ ਮੈਨੂੰ ਵੀ ਘਰੇ ਐਵੇਂ ਹਾਲ-ਹਾਲ ਕਰਨਗੇ ਤੈਨੂੰ ਪਤਾ ਤਾਂ ਹੈਗਾ ਉਹਨਾਂ ਦੀ ਮਰਜ਼ੀ ਐ ਭਾਈ ਹੋਰ ਤੇ ਵੀ ਫੇਰ ਆਖਣਗੇ ਵੀ ਉੱਥੇ ਬਹਿ ਜਾਂਦੀ ਐ ਜਾ ਕੇ ਗਾਹਾਂ ਨੂੰ ਵੀ ਫੇਰ ਮੈਂ ਫੇਰ ਵੀ ਆ ਜੂੰ ਕਦੇ ਮਿਲ ਜੂੰ ਚੰਗਾ ਹੋਰ ਫੇਰ ਆ ਜੂੰ ਛੇਤੀ ਕੀ ਗੱਲ ਹੋ ਗਈ ਇਹਦੇ ਵਿੱਚ ਚੁੱਪ ਜੀ ਬੈਠੀ ਆ ਚੁੱਪ ਬੈਠਣਾ ਹੀ ਐ ਕੁੜੀਆਂ ਚਾਰ ਦਿਨ ਲਾ ਕੇ ਗਈਆਂ ਦੀਆਂ ਉਹ ਖਾਣਨ ਪੀਲੀ ਵਾਗੀਆਂ ਨਾ ਫੋਆ ਨੂੰ ਕੁਛ ਦਿੱਤਾ ਨਾ ਉਹਨੂੰ 2000 ਫੜਾਂ ਦੀ 500 ਮੈਂ ਕੁੜੀ ਨੂੰ ਦੇ ਦਿੰਦੀ 1500 ਉਹਨੂੰ ਵੀਰਪਾਰ ਨੂੰ ਸੂੜਦਾ ਦੇ ਦਿੰਦੀ ਆਈ ਜਾਂਦੀਆਂ ਹੁੰਦੀਆਂ ਨੇ ਕੁੜੀਆਂ ਹੈ ਨਰਾਸੀਆਂ ਵਿਚਾਰੀਆਂ ਚਲ ਕੋਈ ਨਾ ਬੇਬੀ ਮੈਂ ਸਮਝਾਉਂਦਾਗਾ ਨਾਲ ਉਹਨੂੰ ਪੇਕੀ ਛੱਡ ਕੇ ਆਉਣਾ ਮੈਂ ਚਾਰਕ ਦਿਨ ਕੀ ਬਤਾ ਉੱਥੇ ਜਾ ਕੇ ਉਹਨੂੰ ਅਗਲੀ ਆ ਜੇ ਉਹਨੂੰ ਅਕਲ ਕਿੱਥੋਂ ਆਊ ਮੈਂ ਬਥੇਰਾ ਸਮਝਾਈ ਦੀ ਵੀ ਤੂੰ ਇਹਨੂੰ 2000 ਦੇ ਦੇ ਨਾ ਕੱਪੜੇ ਲਿਆ ਕੁਛ ਵੀ ਨਾ ਕਰ ਚੱਲ ਹੁੰਦਾ ਜੇ ਸੂਟ ਕੇਸ ਹੁੰਦਾ ਉਹ ਦੇਂਦੀ ਚੱਲ ਨਹੀਂ ਹੈਗੇ ਤੂੰ ਆ ਪੈਸੇ ਦੇ ਦੇ ਤੂੰ ਬੰਦ ਮੈਨੂੰ ਸਵੇਰੇ ਕਹਿੰਦੀ ਮੈਂ ਸਵੇਰੇ ਖੇਤ ਵਾਗ ਗਿਆ ਹੁਣ ਲੇਟ ਹੋ ਗਿਆ ਤੇ ਮੈਨੂੰ ਪਹਿਲਾਂ ਪਤਾ ਮੈਂ ਹੀ ਫੜਾ ਜਾਂਦਾ ਤੈਨੂੰ ਪੈਸੇ ਹੁਣ ਮੈਨੂੰ ਕਿਹੜਾ ਪਤਾ ਦੀ ਬੇਬਤਾਰ ਆ ਜਰਕ ਦੇ ਕੇ ਖੜੇ ਪੈਰ ਆ ਜੂਗਾ ਚੱਲ ਕੋਈ ਨਾ ਪਰ ਹੁਣ ਮੈਂ ਛੱਡਿਆ ਵਾ ਠੀਕ ਆ ਛੱਡਿਆ ਹਾਂ ਚੱਲ ਠੀਕ ਹੈ ਬੇ ਜਾਨੀ ਆ ਮੈਂ ਯਾਨੀ ਹਾਂ ਜੇ ਉਹਨੇ ਹੁੰਦੇ ਜਾਂਦੀ ਮਾਨਾਦਰ ਕੁੜੀ ਦਾ ਕਰਦੀ ਤੂੰ ਹੈ ਫਿਰ ਨਹੀਂ ਤੂੰ ਉਹ ਤੋੜ ਦੇਦੀ ਤੈਨੂੰ ਚਾਹ ਦੇਣਾ ਨਹੀਂ ਕਰੇ ਨਾ ਥੁਰਦਾ ਕੁਸ ਉਹ ਕੰਮ ਸਮਝਦੀ ਤੂੰ ਆਪਣੇ ਪੇਕੀ ਲਾ ਕੇ ਆਉਂਦੀ ਹੁਣ ਅੰਮ੍ਰਿਤਵਾਲ ਕਿੱਥੋਂ ਪਕਾ ਕੇ ਖਾ ਲੂਗਾ ਨਰੇ ਉਹ ਖੇਤ ਜਾਂਦਾ ਹੈਗਾ ਕਿਹੜੇ ਵੇਲੇ ਜਾਇਆ ਕਰੂ ਕਿਹੜੇ ਵੇਲੇ ਰੋਟੀਆਂ ਪਕਾ ਕੇ ਮੈਨੂੰ ਦੇ ਕੇ ਜਾ ਕਰੂਗਾ ਮੈਂ ਕਿਹਾ ਬੇਬੇ ਉਹਨੂੰ ਜਾਣ ਨੂੰ ਆਖਿਆ ਸੀ ਉਹ ਆਪ ਹੀ ਗਈ ਹੈ ਹੁਣ ਮੈਂ ਤਾਂ ਜਾਣਾ ਹੀ ਹੈ ਉੱਥੇ ਮੇਰੀ ਮੰਮੀ ਵੀ ਬਿਮਾਰ ਹੈ ਮੈਂ ਪਹਿਲੀ 4 ਮਹੀਨੇ ਬਾਅਦ ਜਾ ਰਹੀ ਹੈਗੀ ਨਾ ਜਦੋਂ ਤੂੰ ਮਾਣ ਆਦਰ ਨਹੀਂ ਕਰਿਆ ਕੁੜੀ ਰਹੇ ਕਿਨੇ ਸਾਹਮਣੋਂ ਤਾਂ 20 ਦਿਨ ਲਾਉਣ ਵਾਸਤੇ ਆਈ ਤੀ ਕਿੱਥੇ ਠੱਡ ਦੇਣਾ ਤੋਬਾਗੀ ਮਾਣ ਆਦਰ ਨੂੰ ਮੈਂ ਕਿਹਾ ਬੇਬੇ ਉਹਨੂੰ ਕੰਮ ਕਰਾਇਆਗਾ ਉਹ ਤੋਂ ਕੰਮ ਨਹੀਂ ਕਰਾਉਂਦੇ ਕੰਮ ਵੀ ਕਰਾਉਂਦੀ ਪਿਆਰ ਨਾ ਰੱਖਦੀ ਉਹ ਕੰਮ ਵੀ ਕਰ ਦਿੰਦੀ ਜਦੋਂ ਤੂੰ ਤਾਂ ਔਟ ਸੋਟ ਬੋਲਿੰ ਗਈਆਂ ਪੁੱਠਾ ਸਿੱ ਉਹ ਆਪ ਹੀ ਗਈਏ ਬੇਬੇ ਮੈਂ ਕਿਹਾ ਕਰੋ ਬਾਹ ਫੜ ਕੇ ਗੱਡੀ ਨਹੀਂ ਨਹੀਂ ਮਾਣ ਆਦਰ ਹੁੰਦਾ ਪਰ ਜੈਸਾ ਜੇ ਮਾਣ ਆਦਰ ਕਰਨਾ ਨੰਨ ਦਾ ਫੇਰ ਰਹਿੰਦੀਆਂ ਹੁੰਦੀਆਂ ਨੇ ਚਲ ਠੀਕ ਹੈ ਬੇਬੇ ਤੂੰ ਤਾਂ ਹੀ ਕਰਨਾ ਹੁੰਦਾ ਜਦੋਂ ਚੰਗਾ ਛੇਤੀ ਮੁੰਡਿਆ ਫੇਰ ਲਾ ਕੇ ਛੱਡ ਦੇਣਾ ਕੋਈ ਨਾ ਉਹਦੀ ਰੋਟੀ ਦਾ ਵੀ ਔਖਾ ਨਾ ਮੈਨੂੰ ਕਿੱਥੋਂ ਪਕਾ ਕੇ ਖਵਾ ਦੂਗਾ ਉਹ ਮੈਂ ਤਾਂ ਬੇਬੀ 10-15 ਦਿਨ ਲਾ ਕੇ ਆਉਂਗੀ ਮੈਂ ਹੋਰ ਵੀ ਆਪਦੀ ਮਾਸੀਆਂ ਨੂੰ ਲੈ ਜਾ ਕੇ ਆਉਣਾਗਾ ਨਾ ਫੇਰ ਰੋਟੀ ਨਹੀਂ ਛੱਡ ਕੇ ਜਾਂਦੀ ਕਿਸੇ ਨੂੰ ਕੋਈ ਨਾ ਆਪਦੀ ਰੋਟੀ ਆਪ ਬਣਾ ਲਿਓ 10 ਦਿਨ ਰੋਟੀ ਵੀ ਨਹੀਂ ਬਣਾ ਸਕਦੇ ਤੁਸੀਂ ਕੌਣ ਬਣਾਊਗਾ ਓਕੇ ਜਾਊਗਾ ਕੋ ਰੋਟੀਆਂ ਬਣਾ ਕੇ ਲੈ ਕੇ ਜਾਊ ਤੁਸੀਂ ਆਪ ਬਣਾ ਲਿਓ ਮੈਂ ਤਾਂ ਆਪਦਾ ਛੁੱਟੀਆਂ ਕੱਟ ਕੇ ਆਉਂਗੀ ਮੈਥੋਂ ਨਹੀਂ ਭਗਦੀ ਮੈਂ ਜੇ ਡਿੱਗ ਪਈ ਉੱਥੇ ਫੇਰ ਸਾਹਮਣੀ ਔਖੀ ਹੋ ਜੂ ਮੈਂ ਤੁਹਾਨੂੰ ਕਿਹਾ ਤਾਂ ਹੈਗਾ ਸੀ ਮੈਂ 10-15 ਦਿਨ ਲਾ ਕੇ ਆਉਂਗੀ ਤੁਸੀਂ ਬੇਬੇ ਨੂੰ ਕਹਾ ਤਿੰਨ-ਚਾਰ ਦਿਨ ਕਹਿਤਾ ਹੁਣ ਉਹ ਬੇਬੇ ਮੈਨੂੰ ਉਲਟ ਸਲਟ ਬੋਲੀ ਜਾਂਦੇ ਨਾਲੇ ਮੈਂ ਕਿਹੜਾ ਵੀਰਪਾਲ ਦੀ ਜਨ ਠੱਕੇ ਮਾਰ ਕੇ ਕੱਢਿਆ ਕਰੂੰ ਮੈਂ ਤਾਂ ਬੇਬੇ ਨੂੰ ਤਿੰਨ-ਚਾਰ ਦਿਨ ਕਿਹਾਗਾ ਨਾ ਰੋਟੀਆਂ ਕੌਣ ਪਕਾਊਗਾ ਘਰੇ ਮੈਂ ਤਾਂ ਆਪ ਦਾ ਤਿੰਨ-ਚਾਰ ਕੋਈ ਨਹੀਂ ਮੈਂ ਤਾਂ 10-15 ਦਿਨ ਲਾ ਕੇ ਆਉਂਗੀ ਜੇ ਤੁਹਾਨੂੰ ਲੈ ਕੇ ਆਉਣਾ ਔਖਾ ਨਾ ਮੇਰਾ ਭਾਈ ਆਪ ਹੀ ਛੱਡ ਜੂਗਾ ਮੈਨੂੰ ਐਂ ਦੱਸ ਰੋਟੀਆਂ ਕੌਣ ਪਕਾਊਗਾ ਮੈਂ ਤਾਂ ਪਕਾ ਨਹੀਂ ਸਕਦਾ ਨਾ ਬੇਬੇ ਪਕਾ ਸਕਦੀ ਹੈ ਹੁਣ ਮੈਂ ਖੇਤ ਵੀ ਕੰਮ ਕਰਨੇ ਹੁੰਦੇ ਨੇ ਅਫੀਗੋ ਕੁਲੇਸ ਪਾਇਆ ਆ ਬੈਠ ਜਾ ਹੋਰ ਵੀ ਕੰਮ ਕਰਨੇ ਆ ਮੈਨੂੰ ਪੁੱਤ ਤਾਂ ਦੱਸੇ ਨਾਗਾ ਵੀ ਮੈਂ ਵੀਰਪਾਲ ਨੂੰ ਲੈਣ ਜਾਣਾਗਾ ਮਮੀ ਮੈਨੂੰ ਤਾਂ ਜਾਣਕੀ ਫੋਨ ਆ ਗਿਆ ਮੈਂ ਤਾਂ ਉਧਰ ਦੀ ਉਧਰੀ ਲੈਣ ਵਾ ਗਿਆ ਮੈਨੂੰ ਕਿਹੜਾ ਪਤਾ ਸੀਗਾ ਨਾਲੇ ਵੀਰਪਾਲ ਤੂੰ ਕਹਿੰਦੀ ਸੀ ਕਹਿੰਦੀ ਮੈਂ ਤਾਂ ਵੀ 25 ਦਿਨ ਲਾ ਕੇ ਆਉਂਗੀ ਤੂੰ ਤਾਂ ਅੱਠਵੇਂ ਦਿਨੀ ਆ ਗਈ ਮਮੀ ਮੈਂ ਤਾਂ ਤਾਂ ਆ ਗਈ ਗਰਮੀ ਬਾਲੀ ਆ ਮਾਂ ਮਮੀ ਕੰਮ ਚੌਕੀ ਹੁੰਦੀ ਹੋਊਗੀ ਵੀ ਚੱਲ ਹੁਣ ਮੈਨੂੰ ਮਹੀਨੇ ਦੀਆਂ ਛੁੱਟੀਆਂ ਨਹੀਂ ਆਂ ਵੀ ਘਰੇ ਕੰਮ ਕਰਾ ਦੂੰਗੀ ਵੀ ਚੱਲ ਹੁਣ ਤਾਂ ਮੈਂ ਡਿਊਟੀ ਵਾਗ ਜਣੀ ਨਹੀਂ ਹੁੰਦਾ ਹਨਾ ਹੁਣ ਤਾਂ ਮੈਂ ਕਰਾ ਸਕਦੀ ਆ ਨਾ ਫਿਰ ਜੋ ਕਰਾਂਗੀ ਪੁੱਤ ਤੇਰਾ ਬਾਲੀ ਮੂੰਹ ਜਾ ਉਤਰਿਆ ਹੋਏਗਾ ਬੇਬੇ ਠੀਕ ਹੈਗੀ ਅਮਰਤ ਹੋਰੀ ਕਮਿਨਗੇ ਹਾਂ ਮੰਮੀ ਬੇਬੇ ਠੀਕ ਹੈ ਅਮਰਤ ਹੋਰੀ ਵੀ ਠੀਕ ਨੇਗੇ ਕੁਛ ਦੁੱਖਦਾ ਤਾਂ ਨਹੀਂ ਬੇਬੇ ਦਾ ਨਾ ਬੇਬੇ ਵਧੀਆ ਠੀਕ ਹੈਗੀ ਤੂੰ ਤਾਂ ਕਹਿੰਦੀ ਮੈਂ ਸਾਰੀਆਂ ਛੁੱਟੀਆਂ ਕੱਟ ਕੇ ਆਉਂਗੀ ਐਨੇ ਚਾ ਨਾਲ ਗਈ ਸੀਗੀ ਤੂੰ ਤਾਂ ਆ ਵੀ ਗਈ ਮੰਮੀ ਗੱਲ ਤਾਂ ਕੀ ਹੋਣੀ ਸੀਗੀ ਸੋਮਨ ਦਾ ਸੁਆਹ ਨਹੀਂ ਵਧੀਆ ਹੈਗਾ ਤੈਨੂੰ ਪਤਾ ਹੈਗਾ ਜਵਾਖ ਚੌੜਤਾ ਕਰਦੀ ਨੇਗੇ ਹੈਨਾ ਇੱਕ ਥਾਂ 'ਤੇ ਤਾਂ ਕਿੱਥੇ ਬੈਂਦੇ ਨੇ ਉਹ ਚੱਲਦੀ ਨਹੀਂ ਹੈਗੀ ਜਵਾਖਾਂ ਨੂੰ ਚੱਲ ਕੋਈ ਨਹੀਂ ਹਫਤਾ ਬਹੁਤ ਹਫਤਾ ਲਾ ਆਈ ਨਲੇ ਭੂਆ ਨੂੰ ਮਿਲੇ ਨਲੇ ਬੇਬੇ ਨੂੰ ਜੋ ਸੁਮਨ ਦਾ ਸੁਭਾਅ ਹੀ ਇਹੀ ਐ ਕੋਈ ਨਹੀਂ ਹੌਲੀ ਹੌਲੀ ਠੀਕ ਹੋ ਜਾਊਗਾ ਪੁੱਤ ਤੂੰ ਐਂ ਕਰ ਦੋ ਤਿੰਨ ਦਿਨਾਂ ਦੀਆਂ ਛੁੱਟੀਆਂ ਲੈ ਲੈ ਨਾ ਕਿਤੇ ਘੁੰਮੇ ਆਇਓ ਨਾ ਵੀਰਪਾਲਾ ਨਾ ਮੂੜ ਜਾ ਠੀਕ ਹੋ ਜਾਊਗਾ ਹਾਂ ਮੰਮੀ ਲੈ ਲੈਣਾ ਦੋ ਤਿੰਨ ਦਿਨਾਂ ਦੀ ਛੁੱਟੀਆਂ ਮੈਂ ਕੌਣ ਫੇਰਾ ਮੈਂ ਕੋਈ ਗੱਲ ਨਹੀਂ ਚਲ ਠੀਕ ਐ ਪੁੱਤ ਤੁਸੀਂ ਬੈਠੋ ਆਰਾਮ ਜ ਕਰੋ ਮੈਂ ਚਾਹ ਕਰਕੇ ਲਿਆਉਣੀ ਆ ਅੰਦਰ ਭੱਜ ਜਾਂਦੇ ਨਾ ਨਾ ਉਰੀ ਬੈਠਾ ਮੰਮੀ ਬਣਾ ਲਿਓ ਚਾਹ ਉਰੀ ਲਿਆਓ ਪੁੱਤ ਤੇਰਾ ਸਕੂਲ ਦਾ ਕੰਮ ਕਿੰਨਾ ਕਰਦਾ ਹੈਗਾ ਮੰਮੀ ਸਾਰੀਆਂ ਕਾਪੀਆਂ ਦਾ ਅੱਧਾ ਅੱਧਾ ਪਿਆਗਾ ਤੂੰ ਤੂੰ ਤਾਂ ਥਚੌੜ ਕਰਨ ਤੇ ਰਹੀ ਹੈਗੀ ਤਾਂ ਕੰਮ ਹੀ ਨਹੀਂ ਪੂਰਾ ਕੀਤਾ ਮਾੜਾ ਮੋਟਾ ਤਾਂ ਕਰ ਲੈਂਦੀ ਚੱਲ ਹੁਣ ਨਾ ਮੰਮੀ ਚਾਹ ਲਿਆਉਂਦੀ ਹੈਗੀ ਆਪਾਂ ਚਾਹ ਪੀ ਕੇ ਫਿਰ ਤੇਰੇ ਨੂੰ ਮੈਂ ਕੰਮ ਕਰਾਉਣੀ ਹੈ ਚੰਗਾ ਵੀਰਬਾਣ ਪਹਿਲਾਂ ਉਹਨੂੰ ਸੈਜ ਦਾ ਸਾਰਾ ਛੁੱਟੀਆਂ ਦਾ ਕੰਮ ਪੂਰਾ ਕਰਾ ਦੇ ਫਿਰ ਮੈਂ ਛੁੱਟੀਆਂ ਲੈਣਾ ਆਪਦੇ ਵਾਸਤੇ ਫਿਰ ਆਪਾਂ ਦੋ ਤਿੰਨ ਨੂੰ ਘੁੰਮਣ ਚੱਲਾਂਗੇ ਫਿਰ ਇਹਦਾ ਕੰਮ ਰਹਿ ਜੂਗਾ ਇਹ ਦੋ ਦਿਨ ਨਾ ਖੇਡਣ ਜਾ ਕੁਛ ਨਹੀਂ ਹੁੰਦਾ ਹੈਗਾ ਇਹਨੂੰ ਬਹਾ ਕੇ ਨਾ ਸਾਰਾ ਕੰਮ ਕਰਾ ਠੀਕ ਹੈ ਜੀ ਫਿਰ ਅਸੀਂ ਚਾਹ ਅੰਦਰ ਹੀ ਪੀ ਲਾਂਗੇ ਚਾਹ ਅੰਦਰ ਪੀ ਲੋ ਜਾ ਕੇ ਮੇਰੀ ਹਰੇ ਭੇਜ ਦਿਓ ਠੀਕ ਹੈ ਚੱਲ ਕਰ ਤਵੇ ਤੂੰ ਬਾਹਰ ਹੀ ਬੈਠੀ ਅੰਦਰ ਬੈਹ ਜਾਂਦੀ ਨਾ ਅੰਦਰ ਕਿੱਥੇ ਕੋਕੋ ਗੱਲੀ ਦਾ ਕਿੱਥੇ ਜੀ ਲੱਗਦਾ ਉਹ ਤੋ ਪਤਾ ਕਿੰਨੀ ਗਰਮੀ ਕਿੰਨੀ ਹੋ ਰਹੀ ਹੈਗੀ ਹੁਣ ਕਰ ਲੈ ਰੋਟੀ ਤਾਂ ਇੰਦਿਆਂ ਪਕਾ ਲੈ ਕਰ ਖਾ ਲੈ ਕਰ ਨਹੀਂ ਖੇਤਾ ਇਹਨੇ ਲੈ ਗਿਆ ਖਰੀ ਹੁਣ ਕੀ ਕਰਾਂ ਬੇਬੇ ਜਾਣਾ ਤਾਂ ਹੈਗਾ ਜੀ ਹੁਣ ਆ ਚਾਚੀ ਤਾਂ ਤੇਰੀ ਪੁੱਛੀ ਦੀ ਮੈਂ ਜਵਾਬ ਦੇਗੀ ਕਿ ਨਹੀਂ ਮੈਥੋਂ ਨਹੀਂ ਬਣੀ ਥੋੜੇ ਰੋਟੀਆਂ ਬੱਗਦੀਆਂ ਹੁਣ ਥੋੜੇ ਪਕਾਉਣ ਆਲੀ ਆਗੀ ਨਾ ਤੋੜ ਦੇ ਕੁੜੀ ਦੇ ਹੁੰਦੇ ਚਾਰ ਦਿਨ ਤੋੜ ਦਿੰਦੇ ਉਦੋਂ ਭੈਣ ਕਹਿੰਦੀ ਵੀ ਜਾਣਾ ਨਹੀਂ ਹੈਗਾ ਤਾਂ ਕਰਕੇ ਨਹੀਂ ਗਈ ਹੁਣ ਮੈਂ ਤਾਂ ਉਹ ਭੈਣ ਨੂੰ ਬੜਾ ਤਰਿਆ ਕੇ ਜਾਂਦੀ ਐ ਥੋੜੇ ਜਾਂਦਾ ਰਖਾ ਬੋਲ ਕੇ ਥੋੜੇ ਜਾਂਦਾ ਮੈਂ ਬੇਬੇ ਮੈਂ ਕਿਹੜਾ ਜਦੋਂ ਤੁਸੀਂ ਮੇਰਾ ਵਿਆਹ ਕੀਤਾ ਮੈਂ ਤੁਹਾਨੂੰ ਕਿਹਾ ਸੀ ਮੇਰਾ ਵਿਆਹ ਕਰ ਦੋ ਮੈਨੂੰ ਪਤੀ ਸੀਗਾ ਬੇ ਰੋਟੀਆਂ ਮਾਰੇ ਇਹ ਤਾਂ ਕਰਿਆ ਧੀਗਾ ਰੋਟੇ ਵਹੀ ਪਕਣੋਂ ਹਟ ਗਏ ਰੋਹੀ ਰੋਟੀਆਂ ਫੇਰ ਮੈਨੂੰ ਪਕਾਉਣੀਆਂ ਪੈਣਗੀਆਂ ਜਦੋਂ ਪਹਿਲਾਂ ਪਕਾਉਂਦਾ ਸੀਗਾ ਬਸ ਪਕਾ ਲੈ ਫੇਰ ਹੁਣ ਪਰ ਹਲੇ ਕੀ ਆਉਣਾ ਲੈ ਜਾ ਕਰੀਨਾ ਇਹ ਖੇਤ ਪਕਾ ਕੇ ਨਾ ਮੈਨੂੰ ਦੇ ਜਾ ਕਰੀਨਾ ਆਪ ਖਾ ਲਿਆ ਕਰੀ ਬਸ ਨੂੰ ਮੈਂ ਛੱਡਿਆ ਮੈਂ ਲੈ ਕੀ ਨਹੀਂ ਆਉਂਦਾ ਹੁਣ ਪਰ ਆਪ ਹੀ ਪਕਾ ਲ ਚਲ ਅੰਦਰ ਬਹਿ ਜਾ ਹੁਣ ਜਾ ਕੇ ਤੂੰ ਤੇ ਤੁੱਪੇ ਬੈਠੀ ਖਵਾਇਂ ਗਾਂਦੀ ਆ ਉਰੀ ਕਿਛ ਕੋਈ ਮੂੰਹ ਮੱਥੇ ਲੱਗਦਾ ਹੈ ਮੂੰਹ ਮੱਥੇ ਕੋਈ ਨਹੀਂ ਲੱਗਦਾ ਅੰਦਰ ਬਹਿ ਜਾ ਕੇ ਨਾ ਮੇਰਾ ਅੰਦਰ ਦਾ ਫਿਕਰ ਕੀ ਕਰਦਾਗਾ ਤੂੰ ਉਹਦਾ ਠੱਗਰ ਕਰ ਜੀ ਨੂੰ ਛੱਡ ਕੇ ਆਏਂਗਾ ਹੁਣ ਤੈਨੂੰ ਰੋਟੀਆਂ ਦੱਬਦਾ ਤੂੰ ਸੂਨ ਲੱਗੇਗਾ ਬਹਿ ਬਰਿਆ ਹੈ ਨਾ ਛੱਡਦਾ ਜਰੂਰੀ ਤੇ ਹੀ ਮਿਲ ਲੈ ਆਂਦਾ ਮੁੰਡੇ ਆਉਂਦਾ ਤੇ ਵੇ ਜੱਜੇ ਦੀ ਬੀਰਪਾਲ ਆਈ ਆ ਉਹ ਤਾਂ ਉਦੇ ਦੀ ਕਈ ਨਹੀਂ ਮੈਂ ਪੱਕੇ ਆਣਾ ਪੱਕੇ ਜਾਣਾ ਪਰ ਮੈਂ ਕਰਾਂ ਜੀ ਮੈਂ ਤਾਂ ਬਚਾਲੇ ਫਸਿਆ ਬੈਠਾਂਗਾ ਭਈ ਇਹ ਦੁਆਉਂ ਦਿਨ ਡੰਡਾ ਖਿੱਚ ਕੇ ਰੱਖਦਾ ਨਾ ਉਹ ਤੇਰੇ ਸਿਰ ਨਾ ਚੜਦੀ ਨਾ ਇਹ ਕੁੜੀ ਨੂੰ ਨਾ ਫੁੱਠਾ ਸਿੱਧਾ ਬੋਲਦੀ ਨਾਲੇ ਉਹ ਮੈਨੂੰ ਨਾ ਬੋਲੇ ਐ ਤਾਂ ਇਹ ਅਨਸਾਰ ਸਿਰ ਚੜਾ ਲਈ ਤਾਂ ਇਹ ਤੇ ਤੇਰੀਆਂ ਨੀਂਹਾਂ ਦੇ ਮੱਖੀਆਂ ਸੰਜਾਖਿਆਂ ਨੂੰ ਦੁੱਖ ਦੇਣਗੀਆਂ ਬੇਬੇ ਤੂੰ ਹੁਣ ਅੰਦਰ ਬਹਿ ਜਾ ਕੇ ਤੂੰ ਮੰਨ ਲੈ ਮੇਰੀ ਗੱਲ ਜੇ ਬਿਮਾਰ ਹੋ ਗਈ ਮੈਂ ਕਿੱਦਾਂ ਚੱਕੀ ਫਿਰੂੰਗਾ ਤੈਨੂੰ ਬੇ ਮੈਂ ਨਹੀਂ ਬਿਮਾਰ ਹੁੰਦੀ ਆ ਆਪ ਤੂੰ ਆਂਦਾ ਮੇਰੇ ਸਿਰ ਉੱਤੋਂ ਨਿਗੀਆਂ ਨੇ ਰੋਟੀਆਂ ਟੋਲਦੀ ਦੇ ਜਦੋਂ ਨਰਮਾ ਕੁਟਦੇ ਹੁੰਦੇ ਸੀਗੇ ਤੂੰ ਨਾ ਹੋ ਜੀਂ ਅੰਨ ਥੱਪਦਾ ਚਲ ਕੋਈ ਨਾ ਤੂੰ ਬਾਹਰ ਅੰਦਰ ਮੈਂ ਖੇਤ ਜਾਣਾ ਮ ਚੰਗਾ ਚਾਹ ਪੀ ਬਣਾ ਲੂੰਗਾ ਮੈਂ ਆ ਕੇ ਤੂੰ ਪੈ ਜਾ ਜਾ ਕੇ ਆਰਾਮ ਨਾਲ ਮੇਰਾ ਫਿਕਰ ਨਾ ਕਰ ਇਹਦਾ ਫੋਨ ਆ ਗਿਆ ਇਹਨੇ ਕਿਹਾ ਮੈਂ ਨਾਲ ਕੱਲ੍ਹ ਤੋਂ ਛੱਡ ਗਿਆ ਇਹਨੂੰ ਮੈਂ ਹਲੋ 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 ਸਤਿ ਸ਼੍ਰੀ ਅਕਾਲ ਜੀ ਠੀਕ ਹੋ ਜੀ ਹਾਂ ਠੀਕ ਹੈ ਵਧੀਆ ਤੂੰ ਦੱਸ ਵਧੀਆ ਕਿਵੇਂ ਲਾਇਆ ਹੁਣ ਕੰਮ ਆ ਕੋਈ ਮੈਂ ਸਹੀ ਤੁਹਾਨੂੰ ਆਏ ਆਂਗੇ ਠੀਕ ਜੀ ਮੈਨੂੰ ਤੁਸੀਂ ਲੈ ਜਾਓਗੇ ਕੱਲ ਤਾਂ ਮੈਂ ਛੱਡ ਕੇ ਆਇਆਂਗਾ ਨਹੀਂ ਹੁਣ ਬਹੁਤ ਨਹੀਂ 2 ਦਿਨ ਲਾਤੇ ਮੈਂ ਨਾ ਬਾਣ ਚ ਸਪੈਦੇ ਨਹੀਂ ਵਿਜੇ ਜੀਰੀ ਬਿਜੀ ਆ ਠੀਕ ਆ 24 ਘੰਟੇ ਉੱਪਰ ਰਹਿਣਾ ਪੈਂਦਾ ਇਹ ਉੱਪਰ ਅੰਦਰੋਂ ਕੱਲ ਸਾਡੇ 4 ਦਿਨ ਹੋਰ ਲਾ ਲਾ ਤੂੰ ਕੋਈ ਨਾ ਫਿਰ 24 ਘੰਟੇ ਟਾਈਮ ਕੱਟ ਕੇ ਆ ਵੀ ਸਕਦੇ ਹੋ ਕੋਈ ਨਾ ਕੱਲ ਨੂੰ ਸਵੇਰੇ ਆ ਜਾਊਗਾ ਮੈਂ ਉਣੀ ਕਿਵੇਂ ਆ ਜਾ ਮੈਂ ਖੇਤ ਤੁਰੇ ਫਿਰਦਾਗਾ ਕੋਈ ਵੀ ਖੇਤ ਤੋਂ ਸਿੱਧੇ ਆ ਜਾਓ ਕੋਈ ਵੀ ਨਾ ਜਾਇਓ ਚਲ ਚੰਗਾ ਫਰਾਉਣਾਗਾ ਘੰਟੇ ਤੱਕ ਠੀਕ ਹੈ ਠੀਕ ਆ ਕੱਲ ਤਾਂ ਛੱਡ ਕੇ ਆ ਜਾਉਣ ਨੂੰ ਚਾਰ ਹੋ ਗਈ ਸਹੀ ਗੱਲ ਬੇਬੇ ਸੱਚੀ ਤਾਰ ਠੀਕ ਆਜੀ ਤੂੰ ਤਾਂ 10 15 ਦਿਨ ਲੈਣ ਗਈ ਸੀਗੀ ਤੂੰ ਦੂਜੇ ਦਿਨ ਨਹੀਂ ਆਗੀ ਤੇਰਾ ਉਥੇ ਜੀ ਨਹੀਂ ਲੱਗਿਆ ਹੈਗਾ ਗੱਲ ਬੇਬੇ ਜੀ ਦੀ ਨਹੀਂ ਹੈਗੀ ਪੇਕੇ ਵੀ ਨਾ ਜਾ ਕੇ ਕਿਸੇ ਦਾ ਜੀ ਲੱਗੇ ਮੇਰੇ ਤੋਂ ਤਾਂ ਬੇਬੇ ਬਹੁਤ ਵੱਡੀ ਗਲਤੀ ਹੋ ਗਈ ਜਿਵੇਂ ਮੈਂ ਵੀਰਪਾਲ ਦੀ ਨਾਲ ਕੀਤਾ ਉਹ ਵੀ ਮੇਰੀ ਪਰਜਾਈ ਨੇ ਮੇਰੇ ਨਾਲ ਕੀਤਾ ਉਹ ਕੀ ਤੇ ਮੈਂ ਤੇ ਮੰਮੀ ਜਦ ਗੱਲ ਕਰਦੀ ਸੀ ਉਹਨੇ ਕੀ ਤੇ ਸਾਰੀ ਗੱਲ ਸੁਣ ਲਈ ਜਿਵੇਂ ਬਸ ਮੈਂ ਵੀਰਪਾਲ ਦੀ ਦੀ ਨੂੰ ਐ ਗਾਲਾਂ ਗੂਲਾਂ ਕਰਕੇ ਘਰੋਂ ਕੱਢਿਆ ਉਹ ਵੀ ਉਹਨੇ ਮੇਰੀ ਪਰਜਾਈ ਨੇ ਮੈਨੂੰ ਉਹ ਕਰਤਾ ਤੈਨੂੰ ਵੀ ਸਮਝ ਆ ਗਈ ਕੱਢ ਦੇ ਕੁੜੀਆਂ ਨਾਲ ਐਂ ਨਹੀਂ ਕਰਦੇ ਹੁੰਦੇ ਹੈਗੇ। ਗਾਹਾਂ ਬਾਤ ਤੇ ਸੈਣੀ ਬਣ ਜਾ। ਹੈ ਕੋਈ ਨਹੀਂ। ਕੁਝ ਨਹੀਂ ਹੁੰਦਾ ਹੈਗਾ। ਆ ਵੀ ਤੇਰੇ ਪੇਕਿਆਂ ਵਰ ਗਈ ਐ। ਤੈਨੂੰ ਕਿਹੜਾ ਕੋਈ ਟੋਕ ਟੋਕ ਹੈਗੀ? ਕੋਈ ਗੱਲ ਨਹੀਂ। ਦੇਖ ਹੁਣ ਹੁਣ ਤੈਨੂੰ ਵੀ ਪਤਾ ਲੱਗ ਗਿਆ। ਜਿਵੇਂ ਤੂੰ ਗਈ ਸੀ ਨਾ ਚਾਵਾਂ ਨਾਲ, ਉਵੇਂ ਮੇਰੀ ਭੈਣ ਵੀਰਪਾਲ ਆਈ ਸੀਗੀ ਉਰੇ। ਜਿਵੇਂ ਤੂੰ ਵੀਰਪਾਲ ਨਾਲ ਕੀਤਾ ਨਾ, ਉਵੇਂ ਤੇਰੀ ਭਜਾਈ ਨੇ ਤੇਰੇ ਨਾਲ ਕੀਤਾ। ਹੁਣ ਤੈਨੂੰ ਤੇਰੀ ਗਲਤੀ ਦਾ ਅਹਿਸਾਸ ਹੋ ਗਿਆ। ਹਾਂਜੀ ਮੈਨੂੰ ਮੇਰੀ ਗਲਤੀ ਦਾ ਬਹੁਤ ਵੱਡਾ ਅਹਿਸਾਸ ਹੋਇਆ। ਹੁਣ ਮੈਂ ਵੀ ਵੀਰਪਾਲ ਦੀ ਜੀ ਨੂੰ ਜਾ ਕੇ ਅੰਦਰ ਫੋਨ ਕਰਦੀ ਆਂ। ਜਿਹੜੇ ਛੁੱਟੀਆਂ ਰਹਿ ਗਈਆਂ ਸੀ ਘੁੰ ਤੂੰ ਵੀ ਸੱਚੀ ਕਹਿੰਦਾ ਤੀਗਾ ਉੱਥੇ ਜਾ ਕੇ ਇਹਨੂੰ ਵੀ ਸੁਰਤ ਆਦੀ ਹੈ ਜੇ ਵੀਰਪਾਲ ਨੂੰ ਫੋਨ ਕਰਦੀਏ ਨਾ ਵੀਰਪਾਲ ਆ ਕੇ ਜਾ ਕੇ ਘੁੰਮ ਫੇਰ ਆਉਣਗੇ ਆਹੀ ਉਹਦਾ ਵੀ ਮਨ ਦੁਖੀ ਹੋ ਕੇ ਗਿਆ ਤੀਗਾ ਸਮਾਂ ਹੁਣ ਆ ਗਈ ਜੇ ਨਾ ਘੁੰਮ ਫੇਰਣਗੇ ਉਹਦਾ ਵੀ ਮਨ ਖੁਸ਼ ਹੋ ਜਾਣਗੇ ਚੱਲ ਬੇਬੇ ਜਿਵੇਂ ਮਰਜ਼ੀ ਸਮਝ ਆ ਗਈ ਹੁਣ ਸਮਝ ਨੂੰ ਹੀ ਪਤਾ ਲੱਗ ਗਿਆ ਵੀ ਆ ਕੇ ਇਹਨਾਂ ਕਿਵੇਂ ਰਹਿਣਾਗਾ ਹੁਣ ਮੈਂ ਫ੍ਰੀ ਆਗਾ ਜਿੱਦ ਜਿੱਦ ਲੱਗੀ ਪਈ ਹੈਗੀ ਹੁਣ ਅਸੀਂ ਜਾਇਆਂ ਵਾਲੇ ਉਤਾਰ ਨੂੰ ਕਹਿ ਦੂੰਗਾ ਮੈਂ ਸੋਣਮਤ ਨੂੰ ਇਹ ਕਹਿੰਦਾ ਸੀਗਾ ਤੂੰ ਫੋਨ ਨਾ ਕਰੀ ਭੈਣ ਨੂੰ ਹਾਂਜੀ ਤੇ ਆਪਾਂ ਭੈਣ ਕੋਲ ਹੀ ਵਗ ਚੱਲਦੇ ਆਂਗੇ ਮੈਂ ਵੀ ਇਹੀ ਕਹਿੰਦੀ ਸੀਗੀ ਵੀ ਮੈਂ ਆਪਾਂ ਚੱਲ ਵਰਦਾਂਗੇ ਨਾਲੇ ਮਿਲਿਆਂਗੇ ਨਾਲੇ ਮੈਂ ਆਪਦੀ ਗਲਤੀ ਮੰਨ ਲਿਆਂਗੀ ਉਹਨਾਂ ਤੋਂ ਚੱਲ ਫਿਰ ਉੱਥੇ ਹੀ ਬਾਤ ਚੱਲਦੇ ਆਪਾਂ ਮੈਂ ਜਾਣਦੀ ਨੂੰ ਕੋਈ ਕੱਪੜੇ ਨਹੀਂ ਦਿੱਤੇ ਸੀ ਮੈਂ ਨਾਲੇ ਕੱਪੜੇ ਦੇ ਆਉਂਗੀ ਉੱਥੇ ਬਸ ਠੀਕ ਆ ਬਾਤ ਚੱਲਦੇ ਆਪਾਂ ਚਾਹ ਪਣੀ ਉੱਥੇ ਹੀ ਪੀ ਲਾਂਗੇ ਜਾ ਕੇ ਚੱਲ ਆ ਜਾ ਸਸੀ ਕਾ। ਹੋਰ ਠੀਕ ਹੈ? ਹਾਂ ਵਧੀਆ ਜੀ। ਸਸੀ ਕਾ। ਹੋਰ ਬੇਬੇ ਠੀਕ ਸੀ? ਹਾਂ ਵਧੀਆ ਜੀ। ਬੈਜੋ ਅਮਰ ਤਾਂ ਮੈਂ ਛੋੜੇ ਖਾਤਰ ਪਾਣੀ ਲੈ ਆਉਣੀ ਆਂਗੀ। ਬੈਜੋ। ਦੱਸ ਸਸੀ ਕਾ। ਕੀ ਹਾਲ ਹੈ ਬਈ? ਠੀਕ ਹੈ। ਅਮਰ ਤਾਂ ਕੁਰਸੀ ਤੇ ਬੈ ਜਾ। ਹੋਰ ਅਮਰ ਤਾਂ ਠੀਕ ਸੀ ਸਾਰੇ ਘਰੇ? ਹਾਂ ਬਈ ਠੀਕ ਸੀ ਆਪਣੇ ਦੱਸੋ ਠੀਕ ਹੋ। ਵਧੀਆ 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 ਜ। ਉਹ ਅੱਜ ਛੁੱਟੀ ਸੀਗੀ? ਹਾਂ ਹਾਂ ਛੁੱਟੀ ਸੀਗੀ ਅੱਜ। ਅੱਛਾ ਚਲੋ ਵਧੀਆ। ਚੋਨਾ ਜਾਨਾ ਕਿਵੇਂ ਆ? ਚੋਨਾ ਯਾਰ ਵਧੀਆ ਖੜਾ ਗਾਲੇ। ਲਾਈ ਆ ਵੀ ਮੂੰਹ ਪੈ ਗਿਆ ਵਧੀਆ ਚੱਲਪੂਰ। ਤੇਰਾ ਕਿਵੇਂ ਆਗਾ? ਪੰਜ ਕਿਲੇ ਦਾ ਲਾਤੇ ਅੱਛਾ ਪੰਜ ਕਿਲੇ ਸੌਣ ਮੇ ਲਾਵਾਂਗੇ ਅੱਛਾ ਅੱਛਾ ਜਿਹੜਾ ਟਿੱਬਿਆਂ ਦੇ ਸਾਈਡ ਆ ਨਾ ਉਧਰ ਪਾਣੀ ਪੂਣੀ ਘੱਟ ਆ ਗਾ ਅਸੀਂ ਮੀਂਹੂ ਜਾਉਣ ਲੱਗ ਜੂ ਉਦੋਂ ਹਾਂ ਹੁਣ ਤਾਂ ਮੌਸਮ ਹੁੰਦਾ ਜਾਂਦਾ ਨਾ ਮੀਂਹ ਵਾਲਾ ਹਾਂ ਤਾਂ ਕਰਕੇ ਉਹ ਸੌਣ ਚ ਲਾ ਦਾਂਗੇ ਮੀਂਹੂ ਪੈਣ ਲੱਗ ਜੂ ਨਾਲ ਉਦੋਂ ਵਧੀਆ ਆ ਲੋ ਬਾਈ ਪੰਜ ਆ ਲੈ ਆ ਲੋ ਵੀਰ ਬਾਈ ਚਾਹ ਵੀ ਬਣਾ ਲੈਂਦੇ ਫਿਰ ਹਾਂ ਬਣਾ ਲੈਣੀ ਕੋਈ ਨਾ ਭਣਾ ਤੂੰ ਬਹਿ ਜਾ ਇਹ ਕੁਰਸੀ ਲੈ ਕੇ ਬੱਸ ਬੈਠੀ ਹਾਂ ਹਾਂ ਬਹਿ ਜਾ ਆ ਦੀਦੀ ਮੈਂ ਤੁਹਾਡੇ ਵਾਸਤੇ ਕੱਪੜੇ ਲੈ ਕੇ ਆਈਆਂ ਮੈਂ ਉਦੋਂ ਦਿੱਤੇ ਨਹੀਂ ਸੀਗੇ ਮੈਂ ਚੱਲ ਹੁਣ ਨਾਲੇ ਮਿਲਿਆਵਾਂਗੇ ਨਾਲੇ ਮੈਂ ਕੱਪੜੇ ਦੇ ਆ ਕਪੜੇ ਨੂੰ ਕੀ ਸੀ ਸੁਮਨ ਤੁਸੀਂ ਆ ਗਏ ਸੀ ਵਧੀਆ ਹੋ ਗਿਆ ਮਿਲ ਗਏ ਭੈਣ ਭਰਾ ਦਾ ਪਿਆਰ ਹੀ ਚਾਹੀਦਾ ਕੋਈ ਕਪੜਿਆਂ ਨਾਲ ਨਹੀਂ ਵਰਤਣਾ ਮੈਂ ਕਿਹੜਾ ਕੋਈ ਗੁੱਸੇ ਗਿੱਲੇ ਹੋ ਕੇ ਆਈਆਂ ਤੁਹਾਡੇ ਨਾਲ ਨਹੀਂ ਦੀਦੀ ਕੱਪੜੇ ਦੇਣ ਦਾ ਤਾਂ ਮੇਰਾ ਹੱਕ ਬੰਦ ਹੈ ਤੁਸੀਂ ਵੱਡੇ ਹੋ ਮੇਰੇ ਤੋਂ ਮੈਂ ਉਹਦੋਂ ਵੀ ਨਹੀਂ ਦਿੱਤੇ ਹੁਣ ਮੈਂ ਆਉਂਦੀ ਆਉਂਦੀ ਮਾਂ ਸਾ ਤੋਂ ਕੱਪੜੇ ਲੈ ਕੇ ਆਈ ਹੈਗੀ ਫਿਰ ਵੀ ਤੁਸੀਂ ਦੀਦੀ ਘਰ ਦਿੱਤੀ ਨਹੀਂ ਹੋਗੇ ਕੋਈ ਨਾ ਸੁਮਨ ਆਈ ਦੀ ਕੱਪੜੇ ਦੀ ਵਾਲੀ ਕੀ ਗੱਲ ਹੈ ਮੈਂ ਕਿਹੜਾ ਤੇਰੇ ਨਾਲ ਗੁੱਸੇ ਹੋ ਕੇ ਆਈ ਸੀ ਤੁਸੀਂ ਆ ਗਏ ਸੀ ਵਧੀਆ ਮਿਲ ਗਏ ਸੀਗੇ ਮੈਨੂੰ ਨਹੀਂ ਦੀਦੀ ਗੱਲ ਗੁੱਸਿਆਂ ਦੀ ਨਹੀਂ ਹੈਗੀ ਮੈਨੂੰ ਵੀ ਤੁਸੀਂ ਮੇਰੇ ਪਿੱਛੇ ਜਾ ਕੇ ਪਤਾ ਲੱਗਿਆ ਜਦ ਮੇਰੀ ਪਰਜਾਈ ਨੇ ਮੇਰੇ ਨਾਲ ਐਵੇਂ ਕੀਤਾ ਜਿਵੇਂ ਮੈਂ ਤੁਹਾਡੇ ਨਾਲ ਕੀਤਾ ਸੀਗਾ ਤੁਸੀਂ ਤਾਂ ਮਸਾਉਣੇ ਹੋਗਾ ਟਾਈਮ ਤੋਂ ਟਾਈਮ ਕੱਢ ਕੇ ਮੈਂ ਵੀ ਤੁਹਾਡੇ ਨਾਲ ਐਵੇਂ ਦਾ ਵਰਤਾਅ ਕਰਿਆ ਤੇ ਮੇਰੀ ਪਰਜਾਈ ਨੇ ਮੇਰੇ ਨਾਲ ਕੀਤਾ ਐਵੇਂ ਫਿਰ ਮੈਨੂੰ ਮੇਰੀ ਗਲਤੀ ਦਾ ਅਹਿਸਾਸ ਹੋਇਆ ਮੈਨੂੰ ਮਾਫ ਕਰ ਦੋ ਮੇਰੇ ਤੋਂ ਬਹੁਤ ਟਿਕਾ ਨਹੀਂ ਸੋਮਨਾ ਮਾਫੀ ਵਾਲੀ ਕੀ ਗੱਲ ਹੈਗੀ ਠੀਕ ਹੈ ਭੈਣ ਭਰਾ ਆਣਾ ਹੱਸ ਕੇ ਮਿਲਦੇ ਰਹਿਣਾ ਆਉਂਦੇ ਜਾਂਦੇ ਰਹਿਣਾ ਉਹੀ ਬਹੁਤ ਹੁੰਦਾ ਹੈਗਾ ਭੈਣ ਭਰਾ ਦਾ ਪਿਆਰ ਚਾਹੀਦਾ ਹੈਗਾ ਅੱਜ ਕੱਲ ਪੈਸੇ ਨਾਲ ਨਹੀਂ ਵਰਤਣਾ ਪਿਆਰ ਨਾਲ ਵਰਤਣਾ ਤੂੰ ਮੇਰੀ ਛੋਟੀਆਂ ਭੈਣਾਂ ਵਰਗੀਆਂ ਗਲੇ ਲੱਗ ਕੇ ਮਿਲ ਅਸੀਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਆਂਗੇ ਕਿ ਘਰੇ ਆਇਆਂ ਕੁੜੀਆਂ ਨੂੰ ਪੁੱਠਾ ਸਦਾ ਨਹੀਂ ਬੋਲਣਾ ਚਾਹੀਦਾ ਕਿਉਂਕਿ ਜਿਹੜੀਆਂ ਕੁੜੀਆਂ ਹੁੰਦੀਆਂ ਪਹਿਲਾਂ ਉਹਨਾਂ ਕੁੜੀਆਂ ਨੇ ਘਰੇ ਜਨਮ ਲੈ ਹੁੰਦਾ ਹੈ ਪਰ ਜਾਈਆਂ ਤਾਂ ਬਾਅਦ ਦੇ ਵਿੱਚ ਆ ਕੇ ਉਹਨਾਂ ਦੀਆਂ ਭਾਬੀਆਂ ਬਣਦੀਆਂ ਨੇ ਜਦੋਂ ਉਹ ਕੁੜੀਆਂ ਆਪ ਦੇ ਪੇਕੇ ਪਿੰਡ ਜਾਂਦੀਆਂ ਨੇ ਜਦੋਂ ਉਹਨਾਂ ਦੀ ਭਝਾਈ ਉਹਨਾਂ ਨੂੰ ਪੁੱਠਾ ਬੋਲਦੀ ਹੈ ਤਾਂ ਉਹਨਾਂ ਨੂੰ ਦੁੱਖ ਲੱਗਦਾ ਹੈ ਜਿਵੇਂ ਉਹ ਕੁੜੀ ਨੂੰ ਪੁੱਠਾ ਬੋਲ ਕੇ ਹੀ ਹੈਗੀ ਫਿਰ ਉਹਨਾਂ ਨੂੰ ਜੋ ਸੈਂਦੀਆਂ ਨੇ ਉਹਨਾਂ ਤੋਂ ਸਿਹ੍ਹਾ ਨਹੀਂ ਜਾਂਦਾ ਉਹਨਾਂ ਨੂੰ ਭੈਣਾ ਬਣਾ ਕੇ ਰੱਖੋ ਨਾ ਕਿ ਨੰਨ ਦਾ ਅੱਸੀ ਕਾਲ ਜੀ ਸਾਰਿਆਂ ਨੂੰ ਤੁਸੀਂ ਸਾਡੀ ਵੀਡੀਓ ਨੂੰ ਬਹੁਤ ਪਿਆਰ ਦੇ ਰਹੇ ਹੋ ਅਹੀਂ ਪਿਆਰ ਦਿੰਦੇ ਰਹੋ ਵੀਡੀਓ ਨੂੰ ਅੱਗੇ ਤੱਕ ਸ਼ੇਅਰ ਕਰਿਆ ਕਰੋ ਤੇ ਕਮੈਂਟ ਵੀ ਕਰਕੇ ਦੱਸਿਆ ਕਰੋ ਵੀ ਕਿਹੜਾ ਬੰਦਾ ਵਧੀਆ ਕੰਮ ਕਰ ਰਿਹਾ ਹੈਗਾ ਤੇ ਇਹ ਜ਼ਰੂਰ ਦੱਸਿਆ ਕਰੋ ਵੀ ਤੁਸੀਂ ਕਮੈਂਟ ਕਿੱਥੋਂ ਕਰਦੇ ਹੋ ਆਪਦੇ ਪਿੰਡ ਦਾ ਨਾਮ ਜ਼ਰੂਰ ਦੇਖ ਦਿਆ ਕਰੋ ਤੇ ਸਾਨੂੰ ਇਹ ਪਤਾ ਲੱਗ ਜੇ ਵੀ ਤੁਸੀਂ ਕਿੱਥੋਂ ਸਾਡੀ ਵੀਡੀਓ ਦੇਖ ਰਹੇ ਹੋ ਜਿਨ੍ਹਾਂ ਨੇ ਹੁਣ ਸਾਡੀ ਵੀਡੀਓ ਤੇ ਕਮੈਂਟ ਕਰਿਆ ਉਹਨਾਂ ਦੇ ਨਾਮ ਅਸੀਂ ਬੋਲ ਦਿਆਂਗੇ ਜਗਤਾਰ ਸਿੰਘ ਚੱਕ ਭਾਈਕੇ ਪਰਮਜੀਤ ਕੌਰ ਗਿੱਲ ਕੈਨੇਡਾ ਦਲਜੀਤ ਕੌਰ ਯੂ ਐਸ ਏ ਮਲਕੀਸ਼ ਸਿੰਘ ਚੈਨੇਵਾਲਾ ਹਰਜਿੰਦਰ ਭੁੱਲਰ ਡਾਕਟਰ ਓ ਪੀ ਅਰੋੜਾ ਬਲਵਿੰਦਰ ਕੌਰ ਦਰਸ਼ਨਕੌਰ ਬਲਦੇਵ ਸਿੰਘ ਗੰਗਾ ਨਗ ਰਾਮਪਾਲ ਗਿੱਦੜਵਾ ਆਕਾਸ਼ ਕੌਰ ਰਣਜੀਤ ਕੌਰ ਜਰਨੈਲ ਸਿੰਘ ਅਰਸ਼ਦੀਪ ਮੋਗਾ ਦੇਵ ਰਤਨ ਬਰਨਾਲਾ ਇੰਦਰਜੀਤ ਬੁਰਜਪਲੀ ਰਾਮਨ ਕੌਰ ਨੀਲੋਵਲ ਇਹ ਸਾਡੇ ਅਮਰਦੀ ਸਾੜੀ ਹੈਗੀ ਇਹ ਹਰ ਵੀਡੀਓ ਤੇ ਕਮੈਂਟ ਕਰਦੀ ਹੈ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਕਮੈਂਟ ਕੀਤੇ ਆ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਆ ਅਸੀ ਕਾਲ ਜੀ ਸਾਰਿਆਂ ਨੂੰ